ਮੈਂ ਕਹਿੰਦਾ ਉਹ ਪੈਦਲ ਭੱਜਿਆ ਜਾ ਰਿਹਾ, ਇੱਕ ਮੂਹਰੇ ਆਟੋ ਵਾਲਾ ਪੈਦਲ ਭੱਜਿਆ ਜਾ ਰਿਹਾ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਸਵਾਰੀ ਲੈਣ ਪੈਦਲ ਪਿੱਛੇ ਆਇਆ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਦੇਖਿਆ ਵੀ ਮੁਲਾਜ਼ਮ ਆ ਰਿਹਾ, ਉਹ ਨਾਲ ਹੀ ਭੱਜ ਲਿਆ, ਆਟੋ ਆਟੋ ਛੱਡ ਕੇ ਭੱਜ ਲਿਆ ਉਹ। ਇਹ ਇਹ- ਇਹ ਅੱਡਾ ਵਾ, ਅੱਡਾ ਇਹ?
ਨਹੀਂ, ਅੱਡਾ ਨਹੀਂ।
ਫਿਰ ਕਿਉਂ ਫੜਦੇ ਹੋ?
ਵੈਸੇ ਖੜ ਗਏ।
ਹੈਂ?
ਪਿੱਛੋਂ ਆ ਰਿਹਾ ਸੀ।
ਕਿਉਂ ਆ ਰਿਹਾ? ਅੱਡਾ ਇਹ?
ਉਧਰ ਗੱਡੀ ਦਾ ਧਿਆਨ ਰੱਖ, ਥੱਲੇ ਨਾ ਅੱਡੀ ਯਾਰ।
ਇਹ ਜਿਹੜਾ ਬੈਰੀਕੇਡ ਲੱਗਿਆ ਹੋਇਆ, ਇਹ ਕਾਹਦੇ ਵਾਸਤੇ ਲਾਇਆ ਹੋਇਆ?
ਇਹ ਬੈਰੀਗੇਟ ਲਾਇਆ ਭਾਜੀ, ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ, ਅਣਸੁਖਾਵੀਂ ਘਟਨਾਵਾਂ ਨਾ, ਜਿਸ ਤਰ੍ਹਾਂ ਇਹ ਖੜ ਜਾਂਦੇ ਵਿੱਚ ਆਣ ਕੇ ਕੋਈ ਗੱਡੀ ਨਾ ਵੱਜੇ, ਕਿਸੇ ਦਾ ਨੁਕਸਾਨ ਨਾ ਹੋਵੇ। ਜਿੱਦਾਂ ਕੱਲ ਇੱਕ ਬਜ਼ੁਰਗ ਵਿਚਾਰਾ ਆਟੋ ਭਜਾਇਆ, ਉਹਨੇ ਆਟੋ ਨੇ ਭਜਾ ਲਿਆ, ਬਜ਼ੁਰਗ ਵਿਚਾਰਾ ਡਿੱਗ ਗਿਆ, ਉਹਨੂੰ ਪਾਣੀ ਪੂਣੀ ਪਿਲਾਇਆ, ਉਹਦੀ ਪੱਗ ਬੰਨੀ, ਫਿਰ ਉਹਨੂੰ ਘਰੇ ਭੇਜਿਆ ਜੀ।
ਤੇ ਆਟੋ ਖੜਨਾ ਅਲਾਉਡ ਤਾਂ ਨਹੀਂ ਹੈਗਾ?
ਨਹੀਂ, ਕੋਈ ਅਲਾਉਡ ਨਹੀਂ। ਅਸੀਂ ਵਾਧੂ ਚਲਾਨ ਕਰਦੇ ਹਾਂ, ਦਿਹਾੜੀ ਦੇ ਵੀਹ ਵੀਹ ਚਲਾਨ ਇਹਨਾਂ ਦੇ ਆਟੋਆਂ ਦੇ ਕਰਦੇ ਜੀ, ਫਿਰ ਵੀ ਨਹੀਂ ਸੁਧਰਦੇ। ਇਹਨਾਂ ਪੂਰਾ ਜੀ ਪੂਰਾ।
ਕਾਨੂੰਨ ਨੂੰ ਛਿੱਕੇ ਨਾਲ ਟੰਗ ਕੇ ਰੱਖਦੇ ਆ।
ਇਹ ਤੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਪਈਆਂ ਇਹਨਾਂ, ਪਰ ਫਿਰ ਵੀ ਅਸੀਂ ਵੀਹ ਵੀਹ ਚਲਾਨ ਰੋਜ਼ ਦੇ ਇਹਨਾਂ ਦੇ ਕਰਦੇ ਆ, ਇਹਨਾਂ ਤੇ ਕੋਈ ਜੂੰ ਨਹੀਂ ਸਰ।
ਉਹਨਾਂ ਨੇ ਕਿਹਾ ਇੱਥੇ ਲਾ ਲਓ ਗੱਡੀ। ਉਹਨਾਂ ਮੁਲਾਜ਼ਮ ਨੇ ਕਿਹਾ ਗੱਡੀ ਇੱਥੇ ਲਾ ਲਓ।
ਕਿਹਨਾਂ ਨੇ ਕਿਹਾ? ਕਿਹੜੇ ਮੁਲਾਜ਼ਮ ਨੇ ਕਿਹਾ? ਕਿਹੜੇ ਮੁਲਾਜ਼ਮ ਨੇ ਕਿਹਾ?
ਉਹਨਾਂ ਨੇ ਕਿਹਾ ਜਿਹੜੇ ਉਹ ਹੈਗੇ ਆ।
ਉਹਨਾਂ ਨੇ ਕਿਹਾ?
ਹਾਂ।
ਭਾਜੀ, ਇਹ ਕਹਿੰਦੇ ਵੀ ਤੁਸੀਂ ਕਿਹਾ ਵਾ ਇੱਥੇ ਖੜ ਜਾ ਕਰੋ।
ਮੈਂ ਬਾਈ ਜੀ, ਅਸੀਂ ਕਿਸੇ ਨਹੀਂ, ਅਸੀਂ ਵੱਧ ਤੋਂ ਵੱਧ ਚਲਾਨ ਕਰਦੇ ਹਾਂ ਅਸੀਂ। ਨਹੀਂ, ਅਸੀਂ ਨਹੀਂ ਕਿਹਾ ਕੋਈ ਵੀ ਕਿਸੇ ਨੂੰ, ਕਹਿੰਦੇ ਨਹੀਂ ਅਸੀਂ, ਤੇ ਅਸੀਂ ਤੇ ਖੜਨ ਨਹੀਂ ਦਿੰਦੇ ਤੇ
ਕੀ ਕਿਹਾ ਵਾ?
ਇਹਨਾਂ ਨੇ ਕਿਹਾ ਕਿ ਹਾਂ ਵੀ ਚਲੋ ਇੱਥੇ ਲਾ ਕੇ ਜਿੱਦਾਂ ਮਰਜ਼ੀ ਭਰੀ ਜਾਓ।
ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਭਰੋ ਯਾਰ, ਤੈਨੂੰ ਕਿੱਥੇ ਖੜਨ ਦੇ, ਤੈਨੂੰ ਕਿਹਨੇ ਮਨਜ਼ੂਰੀ ਦਿੱਤੀ ਆ?
ਮੈਂ ਤੁਹਾਨੂੰ ਇਹ
ਉਹ ਦੇਖੋ, ਉਹ ਦੇਖੋ, ਮੈਂ ਉਹ ਚੀਜ਼ ਕਹਿ ਰਿਹਾ, ਉਹ ਦੇਖੋ ਟੇਢੀ ਲਾ ਲਈ ਉਹਨਾਂ ਨੇ, ਉਹ ਟੇਢੀ ਟੇਢੀ ਲਾ ਲਈ ਉਹਨਾਂ ਨੇ।
ਹੁਣ ਆਹ ਦੇਖੋ, ਆ ਖੜਾ, ਇਹਨੂੰ ਇਹਨੂੰ ਫੜੋ, ਫੜੋ ਹੁਣ ਇਹਨੂੰ ਫੜੋ।
ਮੈਂ ਉਹ ਮੈਂ ਉਹ ਚੀਜ਼ ਮੈਂ ਉਹ ਚੀਜ਼ ਕਹਿ ਰਿਹਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਆਪਣਾ ਹੋਸਟ ਅਮਰੀਤ ਸਿੰਘ। ਤੁਸੀਂ ਅਕਸਰ ਦੇਖਦੇ ਹੋਵੋਗੇ ਆਟੋ ਵਾਲੇ ਜਿੱਥੇ ਵੀ ਜਾਂਦੇ ਨੇ, ਰਾਹ ਦੇ ਵਿੱਚ ਖੜ ਜਾਂਦੇ ਨੇ, ਇੱਕੋਦਮ ਬ੍ਰੇਕ ਲਗਾ ਲੈਂਦੇ ਨੇ, ਅੱਗਾ ਪਿੱਛੇ ਨਹੀਂ ਦੇਖਦੇ, ਜਿੱਥੇ ਜੀ ਕਰਦਾ ਉੱਥੋਂ ਮੋੜ ਲੈਂਦੇ ਨੇ, ਸੱਜੇ ਕਰ ਲੈਂਦੇ ਨੇ, ਖੱਬੇ ਲਾਉਂਦੇ ਨੇ। ਉਹ ਅਸੀਂ ਅੱਜ ਖੜੇ ਹਾਂ ਲੁਧਿਆਣਾ ਦੇ ਬੱਸ ਸਟੈਂਡ ਦੇ ਕੋਲ, ਜਿੱਥੇ ਮੈਂ ਕਹੂੰਗਾ ਇੱਕ ਗੋਰਖ ਧੰਦਾ ਚੱਲਦਾ ਪਿਆ ਆਟੋ ਵਾਲਿਆਂ ਦਾ। ਜਿੱਥੇ ਜੀ ਕਰਦਾ ਉੱਥੇ ਲਾ ਲੈਂਦੇ ਆ, ਕੋਈ ਇਹਨਾਂ ਲਈ ਕਾਨੂੰਨੀ ਕਾਨੂੰਨ ਦੀ ਸ਼ਰੇਆਮ ਧੱਜੀਆਂ ਉਡਾਉਂਦੀਆਂ, ਕਾਨੂੰਨ ਨੂੰ ਇਹ ਛਿੱਕੇ ਨਾਲ ਟੰਗਿਆ ਟੰਗ ਕੇ ਰੱਖਦੇ ਨੇ। ਮੈਂ ਤਸਵੀਰਾਂ ਦਿਖਾਊਂਗਾ ਇੱਕ, ਇਹ ਬੱਸ ਸਟੈਂਡ ਦੇ ਪੁਲ ਦੇ ਉੱਪਰ ਖੜੇ ਹਾਂ ਅਸੀਂ, ਜਿੱਥੋਂ ਸਮਰਾਲਾ, ਮਾਫ ਕਰਨਾ, ਭਾਰਤ ਨਗਰ ਚੌਂਕ ਜਿਹੜਾ ਰਸ- ਅ, ਬੱਸ ਸਟੈਂਡ ਚੜ੍ਹਦਾ ਗਿੱਲ ਚੌਂਕ ਨੂੰ। ਉਸ ਤੋਂ ਪਹਿਲਾਂ ਇਹ ਤਸਵੀਰਾਂ ਦਿਖਾ ਰਹੇ ਹਾਂ। ਉਸ ਤੋਂ ਪਹਿਲਾਂ ਦੱਸਣਾ ਚਾਹੂੰਗਾ, ਰੋਡ ਦੇ ਉੱਤੇ ਹੀ ਜਿਹੜੇ ਨੇ ਇਹ ਲਗਾ ਲੈਂਦੇ ਨੇ। ਜਦੋਂ ਅਸੀਂ ਪਹੁੰਚਦੇ ਹਾਂ, ਅਕਸਰ ਅਕਸਰ ਇਹ ਦੇਖਿਆ ਜਾਂਦਾ ਕਿ ਜਦੋਂ ਮੀਡੀਆ ਵਾਲੇ ਪਹੁੰਚਦੇ ਨੇ ਤਾਂ ਇਹ ਚਲੇ ਜਾਂਦੇ ਨੇ, ਇਹ ਭੱਜ ਜਾਂਦੇ ਨੇ। ਜਦੋਂ ਅਸੀਂ ਪਰੇ ਹੋ ਜਾਂਦੇ ਹਾਂ, ਇਹ ਫੇਰ ਆ ਜਾਂਦੇ ਨੇ। ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਫੇਰ।
ਇਹ ਹੁਣ ਇਹ ਰਾਹ ਖਾਲੀ ਹੈ, ਅਸੀਂ ਥੋੜਾ ਜਿਹਾ ਪਿੱਛੇ ਵੀ ਹੋਵਾਂਗੇ ਤੇ ਤੁਹਾਨੂੰ ਤਸਵੀਰਾਂ ਦਿਖਾਵਾਂਗਾ। ਜਿਹੜੀ ਇਹ ਲਾਈਨ ਆ, ਇਹ ਲਾਈਨ ਦੁਬਾਰਾ ਫੇਰ ਭਰ ਜੇਗੀ ਤੇ ਆਟੋ ਇਸ ਤਰ੍ਹਾਂ ਨਹੀਂ ਲੱਗੇ ਹੋਣਗੇ, ਆਟੋ ਇਸ ਤਰ੍ਹਾਂ ਲੱਗੇ ਹੋਣਗੇ। ਇਹ ਬੈਰੀਕੇਡ ਲਗਾਇਆ ਹੋਇਆ ਪੁਲਿਸ ਨੇ ਤਾਂ ਜੋ ਕੋਈ ਵਹੀਕਲ ਇੱਧਰਲੇ ਪਾਸੇ ਨਾ ਆਵੇ, ਕੋਈ ਸੱਟ ਫੇਟ ਨਾ ਲੱਗੇ, ਕੋਈ ਦੁਰਘਟਨਾ ਨਾ ਹੋਵੇ, ਕਿਉਂਕਿ ਇਹਨਾਂ ਦੇ ਕੰਨਾਂ 'ਤੇ ਤਾਂ ਜੂੰ ਸਰਕਦੀ ਨਹੀਂ ਗੀ। ਸੋ ਇਹ ਬੈਰੀਕੇਡ ਲੱਗਿਆ ਹੋਇਆ, ਬੈਰੀਕੇਡ ਤੋਂ ਇੱਧਰਲੇ ਪਾਸੇ ਸਾਰੀ ਲਾਈਨ ਹੈ ਜਿਹੜੀ ਉਹ ਲੱਗ ਜਾਏਗੀ। ਹੁਣ ਅਸੀਂ ਇੱਥੇ ਆ ਗਏ ਆ, ਤੁਸੀਂ ਦੇਖੋਗੇ ਮੈਂ ਕੈਮਰਾਮੈਨ ਨੂੰ ਪਿੱਛੇ ਕਹੂੰਗਾ ਵੀ ਪਿੱਛੇ ਉਹਨਾਂ ਨੇ ਸਵਾਰੀ ਖੜੀ ਕਰ ਲਈ, ਲੈ ਲਓ। ਹੁਣ ਉਹ ਪਿੱਛੇ ਚਲੇ ਗਏ ਨੇ, ਹੁਣ ਉਹ ਉੱਥੇ ਖੜ ਗਏ ਨੇ। ਜਦੋਂ ਅਸੀਂ ਉੱਧਰ ਜਾਵਾਂਗੇ ਤਾਂ ਇਹ ਇੱਧਰ ਖੜਨਗੇ। ਇਹ ਕਾਨੂੰਨ ਦੀ ਸ਼ਰੇਆਮ ਧੱਜੀਆਂ ਉਡਾਉਂਦੇ ਨੇ। ਟ੍ਰੈਫਿਕ ਪੁਲਿਸ ਬੜਾ ਜ਼ੋਰ ਲਾ ਰਹੀ ਹੈ ਵੀ ਲੁਧਿਆਣਾ ਟ੍ਰੈਫਿਕ ਸਮੂਥ ਹੋ ਜੇ, ਲੁਧਿਆਣੇ ਦੀ ਟ੍ਰੈਫਿਕ ਜਿਹੜੀ ਹੈ ਉਹ ਦਿਨ ਬ ਦਿਨ ਜਿਹੜੀ ਵੱਧਦੀ ਜਾ ਰਹੀ ਹੈ ਉਸ ਨੂੰ ਕੰਟਰੋਲ ਕੀਤਾ ਜਾਵੇ, ਪਰ ਜਿਹੜੇ ਇਹ ਆਟੋ ਵਾਲੇ ਨੇ ਉਹ ਬਿਲਕੁਲ ਸ਼ਰੇਆਮ ਧੱਜੇ ਉਡਾਉਂਦੇ ਨੇ। ਹਾਲਾਂਕਿ ਇੱਕ ਇੱਕ ਚੀਜ਼ ਹੋਰ ਹੈ, ਮੈਂ ਦਿਖਾਉਣਾ ਚਾਹੂੰਗਾ, ਇਹ ਨੰਬਰ ਪਲੇਟ ਵੀ ਨਹੀਂ ਲੱਗੀ ਹੋਈ, ਨੰਬਰ ਪਲੇਟ ਵੀ ਨਹੀਂ ਲੱਗੀ ਹੋਈ ਉਹਨਾਂ ਦੇ। ਇਹ ਜਿਵੇਂ ਜਗਾੜੂ ਆਟੋ ਕਹਿ ਸਕਦੇ, ਜਗਾੜੂ ਗੱਡੀਆਂ ਕਹਿ ਸਕਦੇ ਹਾਂ। ਹਾਲਾਂਕਿ ਪੁਲਿਸ ਨੇ ਕਿਹਾ ਹੋਇਆ, ਮਾਨਯੋਗ ਸੀਨੀਅਰ ਅਧਿਕਾਰੀਆਂ ਨੇ ਕਿਹਾ ਹੋਇਆ ਕਿ ਜਿਹੜੇ ਜਗਾੜੂ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਲੇਕਿਨ ਇਹ ਜਿਹੜੇ ਨੇ ਬਿਲਕੁਲ ਵੀ ਨਹੀਂ ਹਟਦੇ। ਇਹ ਸਟਾਪੇਜ ਹੈ ਇਹ ਭਾਜੀ। ਹੈਲੋ, ਓ ਭਈਆ, ਓ ਭਈਆ, ਕੋਲ ਸੁਣਾ ਆ ਦੇਖ, ਇਹ ਹੁਣ ਭੱਜ ਲਏ।
ਭਾਈ ਬਹੁਤ ਭਜਾਈ ਦੇ ਸਾਡੀ ਬੱਸ।
ਉਹ ਦੇਖੋ, ਉਹ ਆ ਗਏ। ਸਵਾਰੀ, ਹਾਲਾਂਕਿ ਸਵਾਰੀ ਉੱਥੋਂ ਪਿੱਛੇ ਖੜਨੀ ਚਾਹੀਦੀ ਆ, ਇਹ ਇੱਥੇ ਖੜਦੇ ਨੇ। ਲੋਕ ਕਹਿੰਦੇ ਵੀ ਇੱਥੋਂ ਆਟੋ ਖੜਦੇ ਨੇ, ਤਾਂ ਕਰਕੇ ਅਸੀਂ ਇੱਥੇ ਖੜ ਜਾਂਦੇ ਆ ਵੀ ਸਾਨੂੰ ਜਿਹੜੀ ਇਹ ਆਟੋ ਮਿਲ ਜੂਗਾ ਤੇ ਅਸੀਂ ਆਪਣੇ ਜਿਹੜੇ ਰਸਤੇ ਜਾਣਾ ਉਹ ਚਲੇ ਜਾਵਾਂਗੇ। ਪਰ ਇਹ ਸਟਾਪੇਜ ਨਹੀਂ ਹੈਗਾ, ਉਹ ਬੈਰੀਕੇਡ ਲੱਗਿਆ ਹੋਇਆ ਵੀ ਦੁਰਘਟਨਾ ਨਾ ਹੋਵੇ। ਹੁਣ ਅਸੀਂ ਇੱਥੇ ਖੜੇ ਆ, ਉਹ ਦੇਖੋ, ਉਹ ਮੈਂ ਜਿਹੜੀ ਗੱਲ ਮੈਂ ਕਹੀ ਸੀਗੀ ਉਹੀ ਗੱਲ ਹੋ ਗਈ। ਹੁਣ ਉਹ ਉੱਥੇ ਖੜ ਗਏ।
ਮੈਂ ਬਈ ਉਹ ਤੀਜੇ ਪੁਲ ਤੱਕ ਪੁਲ ਤੱਕ ਚੜਾ ਭਜਾ ਕੇ ਆਉਣਾ, ਫੇਰ ਆ ਜਾਂਦੇ, ਫੇਰ ਚੱਲ ਜਾਣਾ ਉਧਰੋਂ ਕਦੀ ਉਧਰੋਂ ਕਦੀ ਉਧਰੋਂ।
ਹੂੰ
ਇੱਕ ਮੁਲਾਜ਼ਮ ਅਸੀਂ ਦੋ ਆ, ਇੱਕ ਉਧਰ ਚੱਲ ਜਾਂਦਾ, ਉਹ ਉਧਰ ਆ ਜਾਂਦਾ, ਮੈਂ ਉਧਰ ਚੱਲ ਜਾਂਦਾ। ਟ੍ਰੈਫਿਕ ਭਜਾਈ ਜਾਂਦੇ ਸਾਰੀ, ਸਾਡੀ ਅਲਸੋ ਚੱਲਦੀ ਰਹਿੰਦੀ ਸਾਰੀ ਦਿਹਾੜੀ ਜੀ।
ਹੂੰ ਜੀ ਇਹ ਜਿਹੜਾ ਬੈਰੀਕੇਡ ਲੱਗਿਆ ਹੋਇਆ, ਇਹ ਕਾਹਦੇ ਵਾਸਤੇ ਲਾਇਆ ਹੋਇਆ?
ਇਹ ਬੈਰੀਗੇਟ ਲਾਇਆ ਭਾਜੀ, ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ, ਅਣਸੁਖਾਵੀਂ ਘਟਨਾਵਾਂ ਨਾ, ਜਿਸ ਤਰ੍ਹਾਂ ਇਹ ਖੜ੍ਹ ਦੇ ਵਿੱਚ ਆਣ ਕੇ ਕੋਈ ਗੱਡੀ ਨਾ ਵੱਜੇ, ਕਿਸੇ ਦਾ ਨੁਕਸਾਨ ਨਾ ਹੋਵੇ।
ਹੂੰ
ਜਿੱਦਾਂ ਕੱਲ੍ਹ ਇੱਕ ਬਜ਼ੁਰਗ ਵਿਚਾਰਾ ਆਟੋ ਭਜਾਇਆ, ਉਹਨੇ ਆਟੋ ਨੇ ਭਜਾ ਲਿਆ, ਬਜ਼ੁਰਗ ਵਿਚਾਰਾ ਡਿੱਗ ਗਿਆ, ਉਹਨੂੰ ਪਾਣੀ ਪੂਣੀ ਪਿਲਾਇਆ, ਉਹਦੀ ਪੱਗ ਬੰਨੀ, ਫਿਰ ਉਹਨੂੰ ਘਰੇ ਭੇਜਿਆ ਜੀ।
ਓਹੋ। ਹੂੰ ਇਹ ਵੈਸੇ ਇੱਥੇ ਆਟੋ ਖੜਨਾ ਅਲਾਉਡ ਤਾਂ ਨਹੀਂ ਹੈਗਾ?
ਨਹੀਂ ਕੋਈ ਲੋੜ ਨਹੀਂ, ਅਸੀਂ ਵਾਧੂ ਚਲਾਨ ਕਰਦੇ ਦਿਹਾੜੀ ਦੇ ਵੀਹ ਵੀਹ ਚਲਾਨ ਇਹਨਾਂ ਦੇ ਆਟੋਆਂ ਦੇ ਕਰਦੇ ਜੀ, ਫਿਰ ਵੀ ਨਹੀਂ ਸੁਧਰਦੇ।
ਹੂੰ ਇਹ ਫੇਰ ਵੀ ਨਹੀਂ ਸੁਧਰਦੇ,
ਹੁਣ ਕੀ ਕਹੀਏ ਭਾਜੀ ਇਹਨਾਂ ਨੂੰ।
ਕਾਨੂੰਨ ਨੂੰ ਛਿੱਕੇ ਨਾਲ ਟੰਗ ਕੇ ਰੱਖਦੇ ਆ।
ਪੂਰਾ ਜੀ ਪੂਰਾ, ਇਹ ਤੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਪਈਆਂ ਇਹਨਾਂ, ਪਰ ਫਿਰ ਵੀ ਅਸੀਂ ਵੀਹ ਵੀਹ ਚਲਾਨ ਰੋਜ਼ ਦੇ ਇਹਨਾਂ ਦੇ ਕਰਦੇ ਆ, ਇਹਨਾਂ ਤੇ ਕੋਈ ਜੂੰ ਨਹੀਂ ਸਰਕਦੀ।
ਹੂੰ
ਇੱਥੇ ਲੱਖਾਂ ਤੇ ਆਟੋ ਭਾਜੀ, ਕੋਈ ਆ ਜਾਂਦਾ ਕੋਈ ਚੱਲ ਜਾਂਦਾ, ਇਹ ਚੱਲ ਜਾਂਦਾ ਦੂਜੇ ਹੋਰ ਆ ਜਾਂਦੇ ਆ, ਚਲਾਨ ਕਰੀ ਜਾਂਦੇ ਆ ਤੇ ਇਹਨਾਂ ਨੂੰ ਭਜਾਈ ਜਾਂਦੇ ਆ।
ਹੂੰ ਹੂੰ ਉਹ ਦੇਖੋ ਹੁਣ ਤੁਹਾਡੇ ਸਾਹਮਣੇ ਉਹ ਲੱਗ ਗਿਆ ਹੁਣ ਹੁਣ ਹੂੰ ਉਹ ਦੇਖੋ, ਇਹ ਉਹ ਅਲ ਉਹ ਭੱਜ ਲਿਆ ਜੀ।
ਹੁਣ ਦੇਖਿਓ ਤੁਸੀਂ ਆਪ ਹੀ ਦੇਖ ਲਿਓ ਜੀ ਦੋ ਮਿੰਟ।
ਇਹ ਲਓ, ਮੈਂ ਕਹਿੰਦਾ ਉਹ ਪੈਦਲ ਭੱਜਿਆ ਜਾ ਰਿਹਾ, ਇੱਕ ਮੂਹਰੇ ਆਟੋ ਵਾਲਾ ਪੈਦਲ ਭੱਜਿਆ ਜਾ ਰਿਹਾ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਉਹ ਸਵਾਰੀ ਲੈਣ ਪਿੱਛੇ ਆਇਆ, ਉਹ ਸਵਾਰੀ ਲੈਣ ਪੈਦਲ ਪਿੱਛੇ ਆਇਆ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਦੇਖਿਆ ਵੀ ਮੁਲਾਜ਼ਮ ਆ ਰਿਹਾ, ਉਹ ਨਾਲ ਹੀ ਭੱਜ ਲਿਆ, ਆਟੋ ਆਟੋ ਛੱਡ ਕੇ ਭੱਜ ਲਿਆ ਉਹ। ਇਹ ਤਸਵੀਰਾਂ ਨੇ ਲੁਧਿਆਣੇ ਦੀਆਂ, ਬੱਸ ਸਟੈਂਡ ਦੀਆਂ। ਉਹ ਦੇਖੋ ਹੁਣ ਉੱਥੇ, ਮੈਂ ਉਹੀ ਗੱਲ ਦੁਬਾਰਾ ਰਿਪੀਟ ਕਰੂੰਗਾ, ਜਦੋਂ ਪੁਲਿਸ ਉਧਰ ਚਲੇ ਜਾਂਦੀ ਆ, ਆਟੋ ਵਾਲੇ ਇੱਧਰ ਆ ਜਾਂਦੇ ਆ। ਸਵਾਰੀ ਕਿੰਨੀ ਵੜਾਈ ਯਾਰ ਤੁਸੀਂ?
ਪੰਜ ਨੇ, ਪੰਜ ਨੇ।
ਇੱਕ ਦੋ ਤਿੰਨ ਚਾਰ ਪੰਜ।
ਇੰਨਾ ਇੰਨਾ ਟਾਈਮ ਨਹੀਂ ਹੈਗਾ।
ਖੜੇ ਕੋਣ ਕੋਣ ਤੂੰ ਖੜਦੇ ਆ, ਇਹ ਇਹ ਅੱਡਾ ਹੈ। ਸੋ ਇਹ ਤਸਵੀਰਾਂ ਤੁਹਾਨੂੰ ਬੱਸ ਸਟੈਂਡ ਦਿਖਾ ਰਹੇ। ਤੁਹਾਨੂੰ ਇੱਕ ਗੱਲ ਹੋਰ ਦਿਖਾਉਂਦੇ ਆ, ਜਿਹੜਾ ਬੱਸ ਸਟੈਂਡ ਦੇ ਵਿੱਚ, ਬੱਸ ਸਟੈਂਡ ਦੇ ਬਾਹਰ ਜਿਹੜਾ ਆਟੋ ਵਾਲਿਆਂ ਦਾ ਸਟੈਂਡ ਬਣਿਆ ਹੋਇਆ, ਆਟੋ ਸਟੈਂਡ। ਇਹ ਤਸਵੀਰਾਂ ਨੇ, ਇਹ ਆਟੋ ਸਟੈਂਡ ਇੱਥੋਂ ਭਰ ਕੇ ਚੱਲਦਾ, ਜੋ ਜੋ ਕਾਨੂੰਨੀ ਹੈ, ਕਾਨੂੰਨੀ ਤੌਰ ਤੇ। ਸਾਡੇ ਨਾਲ ਆਟੋ ਵਾਲੇ ਵੀ ਨੇ। ਭਾਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਲਾਲ ਸਿੰਘ ਹੈ ਜੀ।
ਅੱਛਾ, ਤੁਸੀਂ ਇੱਥੇ ਆਟੋ ਕਿਉਂ ਖੜਾ ਕੀਤਾ?
ਆਟੋ ਸਾਰੇ ਆਟੋ ਸਟੈਂਡ ਹੈ ਜੀ, ਅਸੀਂ ਬੱਸ ਅੱਡੇ ਤੋਂ ਮਨਜ਼ੂਰ ਕਰਾਇਆ ਹੋਇਆ ਸਟੈਂਡ ਹੈ ਜੀ ਇਹ।
ਹਾਂ
ਹਾਂਜੀ, ਅਸੀਂ ਇੱਥੋਂ ਹੀ ਚੱਲਦੇ ਹਾਂ, ਇੱਥੋਂ ਹੀ ਭਰ ਕੇ ਚੱਲਦੇ ਹਾਂ। ਜੇ ਕਿਸੇ ਸਵਾਰੀ ਦਾ ਸਮਾਨ ਰਹਿ ਜਾਵੇ, ਸਾਡਾ ਪਿੱਛੇ ਦਫ਼ਤਰ ਬਣਿਆ ਸੀ, ਜਮ੍ਹਾਂ ਕਰਾ ਦੇਣਾ।
ਹੂੰ
ਸਵਾਰੀ ਆਪਣਾ ਸਮਾਨ ਦੱਸ ਕੇ ਆਪਦੀ ਦੇ ਕੇ ਪਹਿਚਾਣ ਲੈ ਸਕਦਾ ਆ ਇੱਥੋਂ
ਹੂੰ ਅੱਛਾ ਅੱਛਾ ਇੱਕ ਗੱਲ ਹੋਰ ਆ, ਜਿਹੜੀ ਉਹ ਆਟੋ ਲਾਈਨ ਲੱਗਦੀ ਆ, ਉਹ ਜਿਵੇਂ ਹੁਣ ਰਸ਼ ਲੱਗ ਗਿਆ ਫੇਰ ਉਹ ਹਨਾ, ਉਹ ਇਹ ਜਾਇਜ਼ ਆ ਕਿ ਨਜਾਇਜ਼ ਆ?
ਉਹ। ਹਾਂਜੀ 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 ਹਾਂਜੀ, ਇਹ ਨਜਾਇਜ਼ ਹੈ ਜੀ, ਬਿਲਕੁਲ ਨਜਾਇਜ਼ ਹੈ ਜੀ ਇਹ।
ਹਾਂ
ਇਹ ਜਿਹੜਾ ਪਿੱਛੇ ਟ੍ਰੈਫਿਕ ਜਾਮ ਹੁੰਦਾ, ਉਹਨਾਂ ਦੀ ਵਜ੍ਹਾ ਕਰਕੇ ਹੁੰਦਾ। ਸਾਡਾ ਸਟੈਂਡ ਅਸੀਂ ਇੱਥੋਂ ਭਰ ਕੇ ਜਾਣਾ ਆ।
ਹੂੰ
ਹਾਂਜੀ, ਇੱਥੇ ਸਾਡਾ ਕੋਈ ਨਹੀਂ ਹੈਗਾ, ਅਸੀਂ ਤਾਂ ਇੱਥੋਂ ਭਰ ਕੇ ਚੱਲਣਾ।
ਅੱਛਾ, ਕਿੰਨੇ ਕੁ ਆਟੋ ਇੱਥੇ ਭਰ ਖੜ ਜਾਂਦੇ ਆ?
ਇੱਥੇ ਸਾਡੇ ਸਟੈਂਡ ਦਾ ਪੂਰਾ ਤੀਹ ਚਾਲੀ ਆਟੋ ਨੇ ਜੀ, ਇੱਥੋਂ ਹੀ ਚੱਲਣਾ, ਬਾਹਰ ਅਸੀਂ ਨਹੀਂ ਰਾਜਪਾਲ ਨੇ, ਅਸੀਂ ਇੱਕ ਸਾਈਡ ਤੇ ਖੜੇ ਹਾਂ।
ਹੂੰ ਅੱਛਾ, ਜਿਹੜੇ ਆਟੋ ਤੀਹ ਚਾਲੀ ਕਹਿ ਰਹੇ ਹੋ, ਉਹਨਾਂ ਨੇ ਆਪਣੇ ਨੰਬਰ ਰਜਿਸਟਰਡ ਕਰਾਏ ਹੋਏ ਨੇ?
ਹਾਂਜੀ, ਰਜਿਸਟਰਡ ਨੰਬਰ ਆ ਜੀ, ਸਾਰਾ ਕੁਝ ਇੱਥੇ ਹੈ ਜੀ, ਆਹ ਅੱਡੇ ਦੇ ਅੰਡਰ ਚੱਲਦਾ ਜੀ ਸਾਰਾ ਕੁਝ।
ਅੱਛਾ, ਬਾਕੀ ਆਟੋ ਵਾਲਾ ਨਹੀਂ ਆ ਸਕਦੇ?
ਨਾ ਜੀ, ਉਦੋਂ ਨਹੀਂ ਹੈ।
ਹਾਂ ਹਾਂਜੀ ਭਾਜੀ, ਕੀ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ?
ਇਹ ਪ੍ਰਧਾਨ ਸਾਹਿਬ ਨੇ ਜੀ। ਸਤਿ ਸ਼੍ਰੀ ਅਕਾਲ ਜੀ।
ਸੱਚੀ ਗੱਲ, ਇਹ ਰਜਿਸਟਰਡ ਬੱਸ ਸਟੈਂਡ ਬਣਾਇਆ ਹੋਇਆ ਤੁਸੀਂ, ਆਟੋ ਸਟੈਂਡ ਬਣਾਇਆ ਹੋਇਆ, ਪਰ ਜਿਹੜੇ ਲੋਕ ਗੈਰ ਕਾਨੂੰਨੀ ਤੌਰ ਤੇ ਖੜੇ ਖੜੇ ਹੋ ਜਾਂਦੇ ਨੇ, ਤੁਸੀਂ ਦੇਖ ਲਓ, ਲੱਗਦਾ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ?
ਹਾਂ ਹਾਂਜੀ ਹਾਂਜੀ ਹਾਂਜੀ,
ਕਾਰਵਾਈ ਪੁਲਿਸ ਬਹੁਤ ਕਰਦੀ ਆ ਜੀ। ਇਹ ਅਨਲਿਮਟਿਡ ਹੋ ਚੁੱਕਿਆ ਸਰਕਾਰ ਦਾ ਤੇ ਕੋਈ ਕੰਟਰੋਲ ਨਹੀਂ। ਬਾਹਰੋਂ ਆ ਕੇ ਭਈਏ ਵੀ ਜਿਹੜੇ ਆ ਕੇ ਜਿਹੜਾ ਮਰਜ਼ੀ ਜਾਵੇ, ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ। ਅਸੀਂ ਯੂਨੀਅਨ ਵਾਲੇ ਟਰਨ ਵਾਈਟਰ ਚੱਲਦੇ ਹਾਂ, ਸਿਸਟਮ ਨਾਲ ਚੱਲਦੇ ਹਾਂ। ਬਾਹਰੋਂ ਆ ਕੇ ਪ੍ਰਵਾਸੀ ਲੋਕਾਂ ਨੇ ਇੱਥੇ ਕਬਜ਼ਾ ਕੀਤਾ ਹੋਇਆ ਤੇ ਕੋਈ ਪ- ਪ- ਜੇ ਕੋਈ ਸਵਾਰੀ ਦਾ ਸਮਾਨ ਰਹਿ ਜਾਂਦਾ, ਕੁਝ ਪਤਾ ਨਹੀਂ ਲੱਗਦਾ ਜਿਹੜੇ।
ਅੱਛਾ ਅੱਛਾ, ਇੱਕ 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 ਜਗਾੜੂ ਰੇ ਜਗਾੜੂ ਆਟੋ ਵੀ ਬੜੇ ਚੱਲਦੇ ਪਏ ਨੇ, ਈ ਈ ਰਿਕਸ਼ਾ ਜਿਹਨੂੰ ਕਹਿੰਦੇ ਆਪਾਂ, ਬਿਨਾਂ ਨੰਬਰ ਬਿਨਾਂ ਨੰਬਰਾਂ ਤੋਂ, ਉਹ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਬਾਅਦ ਸਰਕਾਰ ਨੂੰ ਨੰਬਰ ਲੱਗਣੇ ਚਾਹੀਦੇ ਜੀ, ਨਹੀਂ ਤਾਂ ਉਹਨਾਂ ਨੂੰ ਬੰਦ ਚੱਲਣ ਨਹੀਂ ਦਿੱਤਾ ਚਾਹੀਦਾ।
ਤਾਂ ਇੱਕ ਤਸਵੀਰਾਂ ਹੋਰ ਵੀ ਨੇ ਅੱਗੇ ਦੇਖੋ, ਆਟੋ ਵਾਲੇ ਖੜੇ ਹੁੰਦੇ ਨੇ, ਹਾਲਾਂਕਿ ਦੂਰ ਨੇ ਉਹ। ਰਸਤੇ ਦੇ ਵਿੱਚ ਜਿਹੜੇ ਵੀਆਈਪੀ ਹੈ, ਆਮ ਜਨਤਾ ਦਾ ਖੱਜਲ ਖੁਆਰ ਹੁੰਦੀ ਹੁੰਦੀ ਹੈ, ਕਹਿੰਦੇ ਵੀਆਈਪੀ ਨੂੰ ਰਸਤਾ ਮਿਲ ਜਾਂਦਾ, ਪਰ ਅੱਜ ਇੱਥੇ ਵੀਆਈਪੀ ਵੀਆਈਪੀ ਜਿਹੜੇ ਜਿਹੜੇ ਵੀਆਈਪੀ ਜਿਹੜੇ ਉਹ ਵੀ ਰਸ਼ 'ਚ ਫਸੇ ਹੋਏ ਨੇ। ਇਹ ਤਸਵੀਰਾਂ ਦੇਖ ਸਕਦੇ ਤੁਸੀਂ। ਮੰਤਰੀ ਮੰਤਰੀ ਨੇ ਪੰਜਾਬ ਸਰਕਾਰ ਦੇ ਮੰਤਰੀ ਰਾਹ 'ਚ ਫਸੇ ਹੋਏ, ਤੁਸੀਂ ਇਹ ਦੇਖਦੇ ਹੋ ਪੰਜਾਬ ਸਰਕਾਰ ਦੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਵੇਗਾ। ਆਹ ਦੇਖੋ, ਫਿਰ ਅਸੀਂ ਆ ਗਏ ਉਸੇ ਪੁਆਇੰਟ ਤੇ ਜਿੱਥੇ ਅਸੀਂ ਸ਼ੁਰੂ ਕੀਤੀ ਸੀ, ਉੱਥੇ ਫੇਰ ਆ ਗਏ ਨੇ। ਉਹ ਦੇਖੋ ਫੇਰ ਭੱਜ ਲਿਆ, ਉਹ ਦੇਖੋ ਉਹੀ ਗੱਲ ਹੋ ਗਈ, ਉਹ ਫੇਰ ਭੱਜ ਲਿਆ। ਭੱਜ ਲਾ, ਉਹ ਭੱਜ ਲਿਆ, ਕਿੱਥੇ ਭੱਜਦਾ? ਅੱਜ ਚੱਲ ਸਾਲੇ ਦੇਖ ਲਿਆ, ਆਹ ਹਾਲ ਆ। ਆਇਆ ਹੁਣ, ਇੱਕ ਮਿੰਟ ਖੜ ਜਾ, ਮੈਨੂੰ ਜਵਾਬ ਦੇ ਕੇ ਜਾ। ਇਹ ਇਹ ਅੱਡਾ ਵਾ, ਅੱਡਾ ਇਹ, ਫਿਰ ਕਿਉਂ ਖੜਦੇ ਹੋ?
ਨਹੀਂ, ਅੱਡਾ ਨਹੀਂ, ਵੈਸੇ ਖੜ ਗਏ, ਪਿੱਛੋਂ ਆ ਰਿਹਾ ਸੀ।
ਹੈਂ, ਕਿਉਂ ਆ ਰਿਹਾ? ਅੱਡਾ ਇਹ
ਉਧਰ ਗੱਡੀ ਦਾ ਧਿਆਨ ਰੱਖ, ਥੱਲੇ ਨਾ ਲੱਗੀ ਯਾਰ।
ਭਾਈ, ਅੱਡਾ ਇਹ, ਇਹ ਅੱਡਾ ਆਟੋ ਦਾ।
ਹੈਂ, ਅੱਡਾ ਨਹੀਂ ਹੈਗਾ ਵੀਰੇ, ਮੇਰੀ ਗੱਲ ਸੁਣੋ, ਆਪਾਂ ਮਿਹਨਤ ਕਰਦੇ ਆ, ਕੰਮ ਤਾਂ ਕਰਨਾ ਹੀ ਆ ਨਾ ਵੀਰੇ, ਅੱਡਾ ਨਹੀਂ, ਠੀਕ ਆ। ਉਹਨਾਂ ਨੇ ਕਿਹਾ ਇੱਥੇ ਲਾ ਲਓ ਗੱਡੀ, ਉਹਨਾਂ ਮੁਲਾਜ਼ਮ ਨੇ ਕਿਹਾ ਗੱਡੀ ਇੱਥੇ ਲਾ ਲਓ।
ਕਿਹਨਾਂ ਨੇ ਕਿਹਾ? ਕਿਹੜੇ ਮੁਲਾਜ਼ਮ ਨੇ ਕਿਹਾ? ਕਿਹੜੇ ਮੁਲਾਜ਼ਮ ਨੇ ਕਿਹਾ?
ਉਹਨਾਂ ਨੇ ਕਿਹਾ ਜਿਹੜੇ ਉਹ ਹੈਗੇ ਆ, ਹਾਂ, ਕਹਿੰਦੇ ਇੱਥੇ ਲਾ ਲਓ ਗੱਡੀ, ਇੱਥੇ ਲਾ ਕੇ ਜਿੱਦਾਂ ਮਰਜ਼ੀ ਭਰ ਲਓ, ਗੱਡੀ ਥੱਲੇ ਨਹੀਂ ਲਾਣੀ।
ਉਹਨਾਂ ਨੇ ਕਿਹਾ। ਅੱਛਾ, ਇੱਕ ਇਹ ਇੱਕ ਗੱਲ ਇੱਕ ਗੱਲ
ਵੀਰੇ ਮੇਰੀ ਗੱਲ ਸੁਣੋ ਇੱਕ ਮਿੰਟ, ਮਿਹਨਤ ਮਿਹਨਤ ਕਰਦੇ ਆ ਵੀਰੇ, ਅਸੀਂ ਕੋਈ ਚੋਰੀਆਂ ਤਾਂ ਨਹੀਂ ਕਰਦੇ, ਠੀਕ ਆ ਨਾ ਵੀਰੇ ਮੇਰਾ ਭਰਾ।
ਬਿਲਕੁਲ,
ਹੁਣ ਦੇਖੋ ਕੰਮ ਤਾਂ ਕਰਨਾ ਹੀ ਆ ਵੀਰੇ। ਜੇ ਵੀਰੇ ਮੇਰੀ ਗੱਲ ਸੁਣੋ, ਬੋਲੋ।
ਮੇਰੀ ਇੱਕ ਗੱਲ ਦਾ ਜਵਾਬ ਦਿਓ। ਉਹਨਾਂ ਨੇ ਕਿਹਾ ਤੁਸੀਂ ਮੰਨ ਲਿਆ ਵੀ ਇੱਥੇ ਲਾ ਲਓ, ਪਰ ਇਹ ਇਸ ਤਰ੍ਹਾਂ ਕਿਉਂ ਲਾਉਂਦੇ ਟੇਢੇ?
ਹਾਂਜੀ ਵੀਰੇ, ਸਾਡੀ ਗੱਡੀ ਲੱਗਦੀ ਇੱਥੇ ਸਿੱਧੀ ਸਿੱਧੀ ਲੱਗਦੀ ਇੱਥੇ, ਠੀਕ ਆ ਜੀ।
ਟੇਢੇ ਕਿਉਂ ਲਾਉਂਦੇ ਹੋ? ਅੱਛਾ,
ਸਿੱਧੀ ਗੱਡੀ ਲਾ ਕੇ ਕਹਿੰਦੇ ਜਿੱਦਾਂ ਮਰਜ਼ੀ ਭਰੋ, ਕੋਈ ਦਿੱਕਤ ਨਹੀਂ।
ਹੂੰ, ਅੱਛਾ, ਉਹ ਕਹਿੰਦੇ ਆ।
ਵੀਰੇ ਮੇਰੀ ਗੱਲ ਸੁਣੋ, ਜਾਮ ਅਸੀਂ ਲੱਗਣ ਹੀ ਨਹੀਂ ਦਿੰਦੇ ਵੀਰੇ।
ਵੀਰੇ ਲੱਗਦਾ ਤਾਂ ਹੈਗਾ
ਹੁਣ ਜਿਹੜੇ ਆ ਦੇਖੋ, ਆ ਆ ਦੇਖੋ ਆ ਰੇ, ਇਹਨਾਂ ਨੇ ਕੀ ਕਰਨਾ ਜੀ? ਆਹ ਸਾਡੀਆਂ ਗੱਡੀਆਂ ਇੱਥੇ ਲੱਗੀਆਂ, ਇਹਨਾਂ ਨੇ ਨਾਲ ਖੜ ਜਾਣਾ ਆ ਕੇ। ਸਾਡੀ ਗਲਤੀ ਹੈ ਦੱਸੋ?
ਭਾਜੀ। ਇਹ ਕਹਿੰਦੇ ਵੀ ਤੁਸੀਂ ਕਿਹਾ ਵਾ ਇੱਥੇ ਖੜ ਜਾ ਕਰੋ।
ਮੈਂ ਬਾਈ ਜੀ ਅਸੀਂ ਕੁਛ ਨਹੀਂ, ਅਸੀਂ ਵੱਧ ਤੋਂ ਵੱਧ ਚਲਾਨ ਕਰਦੇ ਅਸੀਂ ਇਹਨਾਂ ਦੇ ਚਲਾਨ ਨਹੀਂ, ਅਸੀਂ ਨਹੀਂ ਕਿਹਾ ਕੋਈ ਵੀ ਕਿਸੇ ਨੂੰ ਕਹਿੰਦੇ ਨਹੀਂ ਅਸੀਂ, ਤੇ ਅਸੀਂ ਤੇ ਖੜਨ ਨਹੀਂ ਦਿੰਦੇ, ਤੇ ਤੁਹਾਡੇ ਸਾਹਮਣੇ ਨਹੀਂ
ਨਹੀਂ ਤੁਸੀਂ ਕਿਹਾ, ਤੁਸੀਂ ਕਿਹਾ ਵਾ।
ਪਹਿਲੀ
ਖੜਨ।
ਇਹ ਕਹਿੰਦੇ, ਇਹ ਕਹਿੰਦੇ ਮੁਲਾਜ਼ਮ ਨੇ ਕਿਹਾ।
ਗੱਲ ਪਹਿਲੀ ਪਹਿਲੀ ਗੱਲ ਇਹ ਆ, ਇਹ ਦੇਖੋ ਇਹਨਾਂ ਨੇ ਕਿਹਾ ਕਿ ਹਾਂ ਵੀ ਚਲੋ ਇੱਥੇ ਲਾ ਕੇ ਜਿੱਦਾਂ ਮਰਜ਼ੀ ਭਰੀ ਜਾਓ।
ਨਹੀਂ ਨਹੀਂ ਅਸੀਂ ਨਹੀਂ ਕਹਿੰਦੇ ਕਿਸੇ ਨੂੰ ਭਰੋ, ਅਸੀਂ ਤਾਂ ਚਲਾਨ ਕਰਦੇ ਬਾਈ।
ਪਹਿਲੀ ਗੱਲ ਹੈ ਇਹ ਖੜਨ ਨਹੀਂ ਦਿੰਦੇ, ਇਹ ਖੜਨ ਨਹੀਂ ਦਿੰਦੇ,
ਬਾਈ ਅਸੀਂ ਖੜਨ ਦਿੰਦੇ ਹੀ ਨਹੀਂ ਕਿਸੇ ਨੂੰ।
ਹੂੰ
ਖੜਨ ਨਹੀਂ ਦਿੰਦੇ, ਠੀਕ ਆ ਜੀ। ਇੱਥੇ ਇਹ
ਅਸੀਂ ਖੜਨ ਯਾਰ ਤੈਨੂੰ ਕਿੱਥੇ ਖੜਨ ਦਿੰਦੇ, ਤੈਨੂੰ
ਉਹ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ ਕਹਿ ਰਿਹਾ।
ਮੇਰੇ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਮਤਲਬ ਇਹ ਇੱਥੇ ਖੜਨ ਨਹੀਂ ਦਿੰਦੇ, ਠੀਕ ਆ ਜੀ।
ਕਿੰਨੇ ਮਨਜ਼ੂਰੀ ਦਿੱਤੀ ਆ?
ਹੁਣ ਜਦੋਂ ਇਹਨਾਂ ਨੇ ਗੱਡੀ ਫੜ ਮੁੱਕਰਨਾ ਕਿਉਂ ਆ ਭਾਜੀ?
ਹੁਣ ਤੂੰ ਮੁੱਕਰ ਗਿਆ। ਮੇਰੇ ਕੋਲ ਔਨ ਰਿਕਾਰਡ ਆ, ਮੇਰੇ ਕੋਲ ਔਨ ਰਿਕਾਰਡ ਆ,
ਉਹ ਕੋਈ ਗੱਲ ਨਹੀਂ, ਰਿਕਾਰਡਿੰਗ ਹੋ ਜੇ ਭਾਜੀ, ਫਿਰ ਕੀ ਹੋਇਆ ਦੱਸੋ?
ਕਾਕਾ ਜਾਓ ਤੁਸੀਂ, ਤੁਹਾਡਾ ਗੱਡੀ ਨਹੀਂ ਗੱਡਾ ਨਹੀਂ, ਜਾਓ
ਸੱਚ ਬੋਲੀ ਤਾਂ ਹੁੰਦਾ ਵੀਰੇ।
ਕੋਈ ਕੋਈ ਗੱਡੀ ਕਿਉਂ ਨਹੀਂ ਚਾਚਾ, ਕੋਈ ਗੱਲ ਨਹੀਂ।
ਜਾਓ, ਤੁਹਾਡਾ ਗੱਡੀ ਗੱਡਾ ਨਹੀਂ, ਜਾਓ।
ਉਹ ਦੇਖੋ, ਉਹ ਦੇਖੋ, ਮੈਂ ਉਹ ਚੀਜ਼ ਕਹਿ ਰਿਹਾ, ਉਹ ਦੇਖੋ ਟੇਢੀ ਲਾ ਲਈ ਉਹਨਾਂ ਨੇ, ਉਹ ਟੇਢੀ ਟੇਢੀ ਲਾ ਲਈ ਉਹਨਾਂ ਨੇ।
ਹੁਣ ਆਹ ਦੇਖੋ, ਆਹ ਖੜਾ, ਇਹਨੂੰ ਇਹਨੂੰ ਫੜੋ, ਫੜੋ ਹੁਣ ਇਹਨੂੰ ਫੜੋ।
ਮੈਂ ਉਹ ਮੈਂ ਉਹ ਚੀਜ਼ ਮੈਂ ਉਹ ਚੀਜ਼ ਕਹਿ ਰਿਹਾ, ਟੇਢੀ ਵਾਲੀ।
ਇਹ ਜਿਹੜੇ ਨਜਾਇਜ਼ ਖੜਦੇ ਵੀਰੇ, ਉਹ ਉਹਨਾਂ ਦੀ ਗਲਤੀ ਹੈ।
ਅੱਛਾ ਅੱਛਾ ਅੱਛਾ, ਮੈਨੂੰ ਇਹ ਗੱਲ ਦੱਸੋ, ਨਜਾਇਜ਼ ਤੇ ਜਾਇਜ਼ ਵਾਲੇ ਕੀ ਕੀ ਫਰਕ ਕਿਵੇਂ ਪਤਾ ਲੱਗਦਾ
ਇੱਕ ਮਿੰਟ, ਹੁਣ ਅਸੀਂ ਜਾਇਜ਼ ਆ, ਇੱਥੇ ਖੜਦੇ ਆ, ਅਸੀਂ ਆਪਣੀ ਗੱਡੀ ਭਰਦੇ ਆ, ਆਰਾਮ ਨਾਲ ਚੱਲ ਜਾਂਦੇ ਆ, ਕੋਈ ਜਾਮ ਨਹੀਂ ਲੱਗਦਾ, ਕੋਈ ਕੁਛ ਨਹੀਂ।
ਕਿਵੇਂ? ਹੂੰ
ਪਹਿਲੀ ਗੱਲ ਇਹ ਹੈਗੇ ਆ, ਇੱਥੇ ਜਾਮ ਲੱਗਣ ਨਹੀਂ ਦਿੰਦੇ, ਠੀਕ ਆ ਜੀ।
ਹੂੰ
ਗੱਡੀਆਂ ਭਜਾ ਦਿੰਦੇ ਆ। ਹੁਣ ਉਹ ਖੜਾ ਸੀ ਨਾ, ਦੇਖੋ ਹੁਣ ਉਹ ਖੜਾ, ਉਹ ਦੇਖੋ।
ਮੇਰੇ ਕਾਕੇ ਜਦੋਂ ਆਉਂਦੇ ਤੁਸੀਂ ਭਾਈ ਦਿਓ, ਕਿੰਨੇ ਚਲਾਨ ਹੁੰਦੇ ਤੁਹਾਡੇ?
ਕਰਦੇ ਆ ਜੀ, ਇਹ ਕਰਦੇ ਆ।
ਕਿੰਨੇ ਚਲਾਨ ਤੁਹਾਡੀ ਗੱਡੀਆਂ ਦੇ? ਇੱਕ ਇੱਕ ਗੱਡੀਆਂ ਦੇ ਕਿੰਨੇ ਕਿੰਨੇ ਚਲਾਨ?
ਆਲੋ ਮੈਂ ਮੇਰੀ ਗੱਲ ਸੁਣੋ ਇੱਕ ਮਿੰਟ, ਆਲੋ ਮੈਂ ਤੁਹਾਨੂੰ ਆਪਣਾ ਫੋਨ ਦਿਖਾ ਦਿੰਦਾ।
ਇਹ ਆਪਦੀ ਗੱਡੀ ਦੇ ਵਿਖਾ ਚਲਾਨ ਕਿੰਨੇ ਤੇਰੇ ਹੋਏ ਹੋਣਗੇ?
ਆਲੋ ਆਹ ਦੇਖੋ, ਤੁਸੀਂ ਚਲਾਨ ਦੀ ਗੱਲ ਕਰ ਰਹੇ ਆ, ਲਓ ਫੜੋ ਚਲਾਨ। ਆਲੋ
ਹਰ ਇੱਕ ਗੱਡੀ ਦੇ ਮੈਂ ਤੁਹਾਨੂੰ ਦੱਸਿਆ ਨਹੀਂ, ਦੋ ਦੋ ਤਿੰਨ ਤਿੰਨ ਚਾਰ ਚਾਰ ਚਲਾਨ ਅਸੀਂ ਕੀਤੇ ਹੀ ਕੀਤੇ ਆ, ਤੇ ਰੋਜ਼ ਦੇ ਵੀਹ ਵੀਹ ਚਲਾਨ ਕਰਦੇ ਆ।
ਆਲੋ ਆਹ ਦੇਖੋ, ਆ ਚਲਾਨ ਦੇਖੋ। ਕੰਮ ਤਾਂ ਕਰਦੇ ਹੀ ਆ ਨਾ ਵੀਰੇ, ਚਲਾਨ ਹੋ ਗਿਆ ਤੇ ਫਿਰ ਹੁਣ ਭੁਗਤਣਾ ਤਾਂ ਸਾਨੂੰ ਹੀ ਪੈਣਾ ਵਾ, ਕੋਈ ਹੋਰ ਥੋੜ੍ਹਾ ਨਾ ਭੁਗਤੂਗਾ।
ਬਿਲਕੁਲ, ਪਰ ਜਾਇਜ਼ ਕਰੋ ਨਾ, ਟ੍ਰੈਫਿਕ ਨਾ ਕਰੋ।
ਤੁਸੀਂ ਦੱਸੋ ਵੀਰੇ, ਅਸੀਂ ਜਾਮ ਲੱਗਣ ਹੀ ਨਹੀਂ ਦਿੰਦੇ
ਅਸੀਂ ਇਹਨਾਂ ਨੂੰ ਕਿਹਾ ਕਿ ਉਹ ਜਿਹੜੀ ਲਾਈਨ ਆ, ਲਾਈਨ ਦੇ ਅੰਦਰ ਲਾਓ, ਸਵਾਰੀ ਲਾ ਕੇ ਭਾਜੋ, ਜੇ ਤੁਹਾਨੂੰ ਮਿਲਦੀ
ਅਸੀਂ।
ਕਿਹੜੀ ਵਾਲੀ ਲੈਣ?
ਠੀਕ ਆ। ਉਹ ਜਿਹੜੀ ਅੰਦਰ ਆਪਾਂ ਕੋਨਾਂ ਲਾਈਆਂ, ਕੋਨਾਂ ਦੇ ਕੋਨਾਂ ਦੇ ਅੰਦਰ ਲਾਉਣ ਤੇ ਹਾਂ ਸਵਾਰੀ ਆਪਦੀ ਲਾਉਣ ਤੇ ਤੁਰ ਜਾਣ, ਇੱਥੇ ਨਾ ਖਾਣ
ਅੱਛਾ, ਉਹ ਕੋਨਾ ਜਿੱਥੇ ਤੁਹਾਡੇ ਉਹ ਜਿੱਥੇ ਦੂਜੇ ਮੁਲਾਜ਼ਮ ਖੜੇ ਆ, ਇੱਥੇ ਨਾ ਖੜਨ। ਤੁਹਾਡੇ ਸਾਹਮਣੇ
ਬਾਈ।
ਚਲੋ
ਉੱਥੇ ਕਰਨ ਨੂੰ ਕਿਹਾ ਸੀ
ਨਹੀਂ, ਤੁਹਾਡੇ ਸਾਹਮਣੇ ਆ।
ਨਹੀਂ ਖੜਦੇ, ਕੋਈ ਕੋਈ ਗੱਲ ਨਹੀਂ।
ਸਵਾਰੀ ਉੱਥੇ ਲਾਉਣ, ਲਾ ਕੇ ਆਪਦੀ ਭਾਈਜਾਨ ਸਵਾਰੀ ਲਿਆਉਂਦੇ ਲਾਉਣ। ਹੁਣ ਬੱਸ ਅੱਡੇ ਦੇ ਵਿੱਚ ਲੱਖਾਂ ਆਟੋ, ਇੱਥੇ ਤਾਂ ਜਾਮ ਲੱਗ ਜਾਂਦਾ ਜੇ ਅਸੀਂ ਨਾ ਗਏ। ਤੁਹਾਡੇ ਸਾਹਮਣੇ ਪਸੀਨਾ ਸਿਆਲ 'ਚ ਵੀ ਆਇਆ ਰਹਿੰਦਾ ਸਾਨੂੰ।
ਤੁਸੀਂ ਇੱਕ ਮਿੰਟ ਆ ਦੇਖੋ, ਇੱਥੇ ਕਲੀਅਰ ਆ ਨਾ ਸਾਰਾ ਕੁਝ ਹੈਗਾ?
ਬਿਲਕੁਲ, ਉਹ ਅਸੀਂ ਖੜੇ ਆ ਤਾਂ ਕਰਕੇ ਅਸੀਂ ਦੋ ਮਿੰਟ ਪਰੇ ਹੋਣਾ, ਫੇਰ ਅਸੀਂ ਆ ਜਾਣਾ।
ਕੁਝ ਦੱਸੋ, ਹੈਗਾ ਕੋਈ ਆਟੋ ਖੜਾ? ਵੀਰੇ ਖੜੇ ਦੀ ਗੱਲ ਨਹੀਂ ਆ, ਮੈਂ ਕਹਿੰਦਾ ਤੁਸੀਂ ਖੜੇ ਹੋ ਤਾਂ ਉਹ ਗੱਲ ਨਹੀਂ। ਇਹਨਾਂ ਨੇ ਮੇਰੀ ਗੱਲ ਸੁਣੋ, ਗੱਡੀਆਂ ਭਜਾ ਦਿੰਦੇ ਸਾਰੀਆਂ, ਇਹ ਸਾਰੀਆਂ ਗੱਡੀਆਂ ਭਜਾ ਦਿੰਦੇ।
ਆਵਾਂਗੇ ਚਲਾਨ ਕਰਾਂਗੇ।
ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ ਬੱਸ ਸਟੈਂਡ ਦੇ ਪੁਲ ਦੀਆਂ, ਤੁਸੀਂ ਆਪ ਦੇਖਿਆ ਵੀ ਕੀ ਹਾਲ ਹੈ ਲੁਧਿਆਣੇ ਸ਼ਹਿਰ ਦਾ। ਸੜਕਾਂ ਤੇ ਘੁੰਮ ਰਹੇ ਨੇ ਸ਼ਰੇਆਮ ਨਜਾਇਜ਼ ਆਟੋ, ਈ ਰਿਕਸ਼ਾ ਨਜਾਇਜ਼ ਬਹੁਤ ਨੇ, ਪਰ ਪੁਲਿਸ ਨੇ ਪੂਰਾ ਜ਼ੋਰ ਲਾਇਆ, ਵਾਹ ਲਾਈ ਹੋਈ ਆ, ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਮੈਂ ਕਹੂੰਗਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਆਟੋ ਵਾਲਿਆਂ ਨੂੰ ਪਤਾ ਲੱਗ ਸਕੇ, ਇਹਨਾਂ ਨੂੰ ਝਾੜ ਪਵੇ, ਪੁਲਿਸ ਥੋੜ੍ਹੀ ਥੋੜ੍ਹੀ ਹੋਰ ਸਖਤ ਹੋਵੇ ਤਾਂ ਜੋ ਇਹ ਜਿਹੜੀ ਹੈ ਕਾਨੂੰਨ ਵਿਵਸਥਾ ਭੰਗ ਨਾ ਹੋਵੇ। ਤੁਸੀਂ ਜੁੜੇ ਰਹੋ the city headline ਦੇ ਨਾਲ। ਮੈਂ ਅਮਨੀਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ਲੁਧਿਆਣਾ।
ਉਹਨਾਂ ਦੇ ਅੰਦਰ ਲਾਣੀ।
ਭਾਜੀ, ਉਹ ਤਾਂ ਤੁਸੀਂ ਦੇਖੋ ਨਾ, ਚਿੱਟੀ ਲਾਈਨ ਤੇ ਹਰੇਕ ਟਾਈਮ ਅੰਦਰ।
ਬਾਈ ਜੀ, ਉਹ ਕੋਨਾਂ ਕਿਉਂ ਲਗਾਈਆਂ? ਜਿਹੜੀਆਂ ਕੋਨਾਂ ਲਗਾਈਆਂ, ਉਹਨਾਂ ਦੇ ਅੰਦਰ ਕਿਉਂ ਨਹੀਂ ਲਾਈ?
ਭਾਜੀ, ਉਹ ਗੱਡੀਆਂ ਦੇਖੋ, ਬੱਸ ਲੱਗੀ ਤੁਹਾਡੇ ਮਗਰ ਲੱਗੀ ਸੀ ਨਾ ਬੱਸ, ਤੁਸੀਂ ਜਿਹੜੀ ਤੁਸੀਂ ਕਰਾਈ ਆ ਬੱਸ।
ਕਿਹੜੀ ਬੱਸ ਲੱਗੀ? ਜਿਹੜੀ ਕੋਨਾਂ ਨਹੀਂ ਲੱਗੀਆਂ, ਉਹਨਾਂ ਦੇ ਅੰਦਰ ਲਾਣਾ ਸੀ।
ਵੱਡੇ ਵੀਰੇ, ਤੁਸੀਂ ਬੱਸ ਕਰਾ ਬੱਸ ਤੁਸੀਂ ਕਰਾਈ ਸੀ ਸਾਈਡ ਤੇ।
ਇਹ ਕਹਿੰਦਾ ਮੈਂ ਬਾਹਰ ਲਾਂਦਾ। ਜਿਹੜੀ ਕੋਨਾ ਨਹੀਂ ਕਰਾਈ, ਜਿਹੜੀ ਕੋਨਾਂ ਲਗਾਈਆਂ, ਉਹਨਾਂ ਦਾ ਮਤਲਬ ਕੀ ਹੈ ਵੀ ਕੋਨਾਂ ਦੇ ਅੰਦਰ ਲਗਾਓ।
ਚਲੋ ਗਲਤੀ ਹੋ ਗਈ ਭਾਜੀ।
ਤੇ ਗਲਤੀ ਦਾ ਚਲਾਨ ਹੈ ਬਾਊ ਜੀ ਇਹ।
ਭਾਜੀ, ਗਲਤੀ ਹੋ ਗਈ, ਚਲੋ।
ਗਲਤੀ ਗਲਤੀ ਦਾ ਚਲਾਨ ਹੈ, ਅੱਗੇ ਵਾਸਤੇ ਨਾ ਲਾਇਓ।
ਅੱਗੇ ਬੱਸ ਨਹੀਂ ਲਾਵਾਂਗੇ ਭਾਜੀ, ਗਲਤੀ ਹੋ ਗਈ ਆ।
ਹਾਂ, ਲਾਇਸੈਂਸ ਦਾ ਨੰਬਰ ਲਿਖਾ ਆਪਣਾ।
ਲਾਇਸੈਂਸ ਤਾਂ ਭਾਜੀ ਘਰੇ ਪਿਆ ਵਾ ਮੇਰਾ, ਮੈਂ ਫੋਟੋ ਮੇਰੇ ਕੋਲ ਬਟਨ ਨਹੀਂ, ਦੂਜੇ ਬਟਨ ਵਾਲਾ ਫੋਨ ਹੈ।
ਮੰਗਾ ਉਹਦਾ ਫੋਟੋ ਮੰਗਾ ਲੈ। ਕਿਸੇ ਨੂੰ ਕਹਿ ਕੇ ਮੰਗਾ, ਫਿਰ ਜੁਰਮਾਨਾ ਹੋ ਜਾਣਾ ਨਾਲ ਲਾਇਸੈਂਸ ਦਾ ਵੀ।
ਭਾਜੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਲਾਵਾਂਗੇ ਅਸੀਂ, ਇਹੀ ਆ।
ਬਾਈ, ਗਲਤੀ ਦਾ ਚਲਾਨ ਹੈ।
ਨੈਕਸਟ ਟਾਈਮ ਹੋਊਗਾ, ਤੁਸੀਂ ਗੱਡੀ ਨੰਬਰ ਲਿਖ ਲਿਆ ਜੇ, ਨੈਕਸਟ ਟਾਈਮ ਹੋਊਗਾ ਚਲਾਨ ਕਰ ਦਿਓ।
ਮੈਂ ਚਲਾਨ ਕਰਕੇ ਦੇਣ ਲੱਗਿਆ ਤੈਨੂੰ, ਨੈਕਸਟ ਟਾਈਮ ਵਾਲਾ ਕੰਮ ਥੋੜਾ। ਇਹ ਜਿਹੜਾ
ਭਾਜੀ, ਸਰ ਇਹਨਾਂ ਦਾ ਚਲਾਨ ਕਿਉਂ ਕੀਤਾ ਜਾ ਰਿਹਾ?
ਇਹ ਨਹੀਂ, ਉਹ ਜਿਹੜੀ ਆ ਕੋਨਾਂ ਲਗਾਈਆਂ, ਉਹਦੇ ਬਾਹਰਲੇ ਪਾਸੇ ਇਹ ਕਰਦੇ।
ਭਾਜੀ, ਚਿੱਟੀ ਲਾਈਨ ਦੇ ਅੰਦਰ ਸੀਗੀ ਸਾਡੀ।
ਚਿੱਟੀ ਨਹੀਂ, ਕੋਨਾਂ ਦੇ ਅੰਦਰ ਲਾਣੀ ਸੀ।
ਭਾਜੀ, ਇਹ ਗਲਤ ਗੱਲ ਹੈ। ਚਿੱਟੀ ਲਾਈਨ ਜਿਹੜੀ ਪੱਟੀ ਤੁਸੀਂ ਲਾਈ ਆ, ਉਹਦੇ ਅੰਦਰ ਲਾਈ ਆ ਮੈਂ ਗੱਡੀ।
ਕੋਨਾਂ ਲਗਾਈਆਂ ਬਾਈ ਜੀ, ਪਲਾਸਟਿਕ ਦੀਆਂ ਕੋਨਾਂ ਲਗਾਈਆਂ, ਉਹਦੇ ਅੰਦਰ ਲਾਣੀਆਂ ਸੀ।
ਭਾਜੀ, ਕੋਨਾਂ ਦੇ ਟੁੱਟੀਆਂ ਪਈਆਂ ਸਾਰੀਆਂ ਕੋਨਾਂ ਗੱਡੀਆਂ ਲੱਗੀਆਂ, ਅਸੀਂ ਥੋੜੀ ਤੋੜੀਆਂ ਭਾਜੀ, ਦਸ ਦਿਨ ਨਹੀਂ ਹੋਏ ਮੈਨੂੰ ਗੱਡੀ ਚਲਾਉਂਦੇ ਨੂੰ।
ਤੁਸੀਂ ਤੋੜੀਆਂ। ਗੱਲ ਨਹੀਂ ਸਮਝਿਆ। ਉਹ ਕੋਨਾਂ ਦੇ ਅੰਦਰ ਲਗਾਣੀਆਂ ਸੀ, ਬਾਹਰ ਦਾ ਚਲਾਨ ਹੈ ਤੇਰਾ, ਬਾਹਰ ਲਗਾਈ ਹੈ।
ਆ ਗੱਲ ਭਾਜੀ ਭਾਜੀ ਬੱਸ ਖੜੀ ਸੀ ਨਾ ਮਗਰ ਤੁਹਾਡੇ, ਦੇਖੋ ਤੁਸੀਂ ਆਪ ਕਰਾਈ ਆ ਸਾਈਡ ਤੇ ਬੱਸ।
ਬੱਸ ਕਿੱਥੇ ਖੜੀ ਸੀ? ਉਹ ਅੱਗੇ ਬੰਦੇ ਆਟੋ ਖੱਜੇ ਪਾ।
ਭਾਜੀ, ਬੱਸ ਖੜੀ ਤੁਸੀਂ ਆਪ ਸਾਈਡ ਤੇ ਕਰਾਈ ਆ, ਜਿਹੜੇ ਪਿੱਛੇ ਪੰਜਾਬ ਰੋਡਵੇਜ਼ ਦੀ ਬੱਸ ਖੜੀ ਸੀ।
ਕਿਹੜੀ ਬੱਸ ਕਰਾਈ ਹੈ? ਉਹ ਤੂੰ ਕੋਨਾਂ ਦੇ ਅੰਦਰ ਲੱਗਿਆ, ਉਹਦਾ ਤੇਰਾ ਚਲਾਨ।
ਭਾਜੀ, ਕੋਨਾਂ ਦੇ ਅੰਦਰ ਨਹੀਂ ਹੈਗੀ ਸੀ ਭਾਜੀ, ਬਾਹਰ ਹੀ ਸੀਗੀ ਗੱਡੀ ਆ।
ਬਾਹਰ ਕੋਨਾਂ ਤੇ ਲਗਾਇਆ ਤਾਂ ਤਾਂ ਚਲਾਨ ਹੋਇਆ, ਤੂੰ ਅੰਦਰ ਲਗਾਣੀ ਸੀ।
ਭਾਜੀ, ਚਿੱਟੀ ਲਾਈਨ ਸੀ ਜਿਹੜੀ ਉਹ ਤੇ ਉਹਦੇ ਤਾਂ ਅੰਦਰ ਸੀ ਨਾ।
ਉਹ ਲੈਣ ਨਹੀਂ, ਉਹ ਕੋਨਾਂ ਦੇ ਅੰਦਰ ਲਗਾਣੀ ਸੀ।
ਭਾਜੀ, ਫਿਰ ਗਲਤੀ ਹੋ ਗਈ ਨਾ, ਅੱਗੇ ਤੋਂ ਧਿਆਨ ਰੱਖਾਂਗੇ ਅਸੀਂ।
ਤਾਂ ਉਹਦਾ ਗਲਤੀ ਦਾ ਚਲਾਨ ਹੈ, ਤੁਹਾਡੀ ਵਜ੍ਹਾ ਨਾਲ ਜਾਮ ਜਾਮ ਲੱਗਦਾ।
ਭਾਜੀ, ਅਸੀਂ ਤਾਂ ਮੈਂ ਤਾਂ ਕੋਡਿੰਗ ਇਹ ਸੀਗਾ ਭਾਜੀ।
ਅੱਛਾ, ਇੱਕ ਆਹ ਤਸਵੀਰਾਂ ਨੇ ਲੁਧਿਆਣਾ ਬੱਸ ਸਟੈਂਡ ਦਾ ਬਾਹਰ ਨਿਕਲਦੇ ਸਾਰ ਦੀਆਂ, ਜਿਹੜੀਆਂ ਆਹ ਕੋਨਾਂ ਬਣੀਆਂ ਹੋਈਆਂ ਨੇ, ਕੋਨਾਂ ਤੋਂ ਅਗਰ ਬਾਹਰ ਲੱਗਦੀ ਆ ਉਹ ਨਜਾਇਜ਼ ਹੈ, ਉਹਦਾ ਚਲਾਨ ਕੱਟਿਆ ਜਾਊਗਾ। ਜਿਹੜੀ ਆ ਕੋਨਾਂ ਦੇ ਅੰਦਰ ਲੱਗਦੀ ਆ, ਇੱਥੇ ਉਤਰੇ, ਰੁਕੇ, ਸਵਾਰੀ ਲਾਵੇ ਤੇ ਚਲਾ ਜਾਵੇ, ਇਹਦਾ ਚਲਾਨ ਨਹੀਂ ਕੱਟਿਆ ਜਾਵੇਗਾ। ਜਿਹੜੀ ਆ ਬਾਹਰ ਦੀ ਆ, ਬਾਹਰ ਅਗਰ ਆਟੋ ਲੱਗਦਾ, ਰੁਕਦਾ, ਉਹਦਾ ਚਲਾਨ ਕੱਟਿਆ ਜਾਵੇਗਾ। ਹੁਣ ਉਹ ਅਫਸਰ ਖੜੇ ਨੇ, ਉਨੀ ਦੇਰ ਤੱਕ ਇੱਥੋਂ ਕਿਸੇ ਨੇ ਨਹੀਂ ਲੰਘਣਾ, ਸਾਰੇ ਅੰਦਰੋਂ ਨਿਕਲਣਗੇ। ਜਦੋਂ ਅਫਸਰ ਪਿੱਛੇ ਹੋ ਗਏ, ਪੁਲਿਸ ਮੁਲਾਜ਼ਮ ਪਿੱਛੇ ਹੋ ਗਏ ਜਾਂ ਅਸੀਂ ਪਿੱਛੇ ਹੋ ਗਏ, ਤਾਂ ਉਦੋਂ ਇੱਥੇ ਲਾਈਨ ਲੱਗਣੀ ਸ਼ੁਰੂ ਹੋ ਜਾਏਗੀ। ਉਹ ਇੱਥੇ ਰੁਕਣਾ ਨਹੀਂ ਹੈ, ਅਗਰ ਸਿੱਧਾ ਜਾਈ ਜਾਓਗੇ ਤਾਂ ਤੁਹਾਡਾ ਚਲਾਨ ਨਹੀਂ ਹੋਵੇਗਾ।
ਬਿਲਕੁਲ, ਆ ਦੇਖੋ ਹੁਣ ਸਾਰੇ ਲਾਈਨ ਵਾਈਜ਼ ਆ ਰਹੇ ਨੇ। ਸਰ, ਇਹ ਇਹ ਜਿਹੜੀ ਬਾਲ ਕੋਨ ਆ, ਕੋਨ ਦੇ ਅੰਦਰ ਹੋਵੇ ਤਾਂ ਚਲਾਨ ਨਹੀਂ ਹੋਊਗਾ।
ਬਸ ਇਹ ਇਹ ਸਹੀ। ਹਾਂ, ਅੰਦਰ ਅੰਦਰ ਉਹਨਾਂ ਨੂੰ ਕਿਹਾ ਸਵਾਰੀ ਲਾ ਲਓ ਤੇ ਚੜਾ ਲਓ। ਸੀਨੀਅਰ ਅਫਸਰ ਵੱਲੋਂ ਇਹੀ ਲਗਾਈ ਹੈ ਵੀ ਸਾਈਡ ਤੇ ਸਵਾਰੀ ਲਾ ਸਕਦੇ ਤੇ ਲੈ- ਲਾ ਵੀ ਸਕਦੇ।
ਹੂੰ ਹੂੰ ਇੱਥੇ ਰੁਕਣਾ ਅਲਾਉਡ ਨਹੀਂ ਨਾ?
ਹਾਂ, ਇਹ ਤਾਂ ਮਨਾਹੀ ਹੈ, ਇਹਦੇ ਨਾਲ ਜਾਮ ਲੱਗਦਾ ਤੇ ਇਹ ਜਗ੍ਹਾ ਤਾਂ ਹੀ ਇਸ ਲਈ ਕੋਨਾਂ ਲਗਾਈਆਂ ਸੀ ਵੀ ਜੇ ਕੋਈ ਸਵਾਰੀ ਲੈਣੀ ਕੋ ਉਤਾਰਨੀ ਤਾਂ ਪੈਣੀ ਹੈ, ਤੇ ਉਹ ਸਾਈਡ ਤੇ ਕਰਕੇ ਨਹੀਂ ਆ ਲਾਈਨ ਆਟੋ ਦੀ ਹੈ ਵੀ ਜ਼ਿਆਦਾ ਟਾਈਮ ਨਾ ਲਾਣ, ਸਵਾਰੀ ਲਾ ਦੇਣ ਤੇ ਜੇ ਖੜੀ ਹੈ ਕੋਈ ਚੱਕ ਲੈਣ।
ਹਾਂ। ਹੂੰ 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 ਤੇ ਜਿਹੜੇ ਬਾਹਰ ਲਾਉਂਦੇ ਆ ਉਹ?
ਬਾਹਰ ਆਉਂਦੇ ਅਸੀਂ ਚਲਾਨ ਕਰ ਦਿੰਦੇ ਆ। ਵੈਸੇ ਤਾਂ ਹੁਣ ਅ, ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਪਰ ਜੇ ਫੇਰ ਵੀ ਕੋਈ ਬਾਹਰ ਲਾਉਂਦੇ ਉਹਦਾ ਚਲਾਨ ਕਰ ਦਿੰਦੇ ਹਾਂ।
ਹਾਂ, ਮਤਲਬ ਲੰਘ ਜਾਵੇ ਕੋਈ ਚੱਕਰ ਨਹੀਂ।
ਉਹ ਨਾ ਸਿੱਧੇ ਜਾਣ ਵਾਲਾ ਜਾਵੇ, ਜਿਹਨੇ ਰੁਕਣਾ ਹੀ ਨਹੀਂ ਹੈ ਉਹਦੇ ਕੋਈ ਚੱਕਰ ਇਹ ਤਾਂ ਜਿਹਨੇ ਸਵਾਰੀ ਲਾਣੀ ਇੱਧਰ ਫਿਰ ਅ, ਜਾਮ ਲੱਗਦਾ, ਉਹ ਅੰਦਰ ਲਾਵੇ।